ਤੇ 20 ਕਿਲੋ ਹਾਜ਼ਰ ਦੁੱਧ ਆ ਇਸ ਟਾਈਮ, ਚੋਣ ਵਾਲਾ ਦੁੱਧ ਆ ਤਿਆਰੀ ਦਾ।
ਤਿਆਰੀ ਵਾਲਾ।
ਆ 15 ਕਿਲੋ ਬੌਲੇ ਤੋਂ ਬਾਈ ਕਹਿੰਦਾ ਚੱਲੀ ਆ ਝੋਟੀ, ਮਗਰ ਆ ਗਈ ਕੱਟੀ, ਪੀਕ ਲੈਵਲ।
20 ਕਿਲੋ ਬਾਈ ਜੀ ਚਵਾਓ।
ਲੈ ਵੀ ਸੱਜਣੋ ਨਾ, ਮਨੀ ਕਹਿੰਦਾ ਸ਼ਾਹਪੁਰੀ ਅੱਜ ਫੇਰ ਲੱਗਿਆ ਕੰਮ ਸਿਰਾ ਕਰਨ। ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੋਂ ਲੱਗਿਆ ਵੀਡੀਓ ਬਣਾਉਣ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਦੁਆਬੇ ਦੇ ਪਿੰਡ ਪਹੁੰਚੇ ਹੋਏ ਆ। 15-16 ਕਿਲੋ ਤੋਂ ਲਾ ਕੇ 22 ਕਿਲੋ ਤਾਂ ਹਾਜ਼ਰ ਦੁੱਧ ਹੀ ਮਿਲੂਗਾ ਬਾਈ ਕਹਿੰਦਾ। ਤੇ ਬਾਕੀ ਕੁਆਲਿਟੀ ਦੇ ਪਸ਼ੂ ਮਿਲਣਗੇ, ਗੱਲਬਾਤ ਤੁਹਾਡੀ ਮਨੀ ਨਾਲ ਕਰਾ ਦਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਕੱਲੇ ਕੱਲੇ ਪਸ਼ੂ ਦੀ, ਕਿੰਨਾ ਦੁੱਧ ਤਿਆਰੀ ਦਾ। ਤੇ ਦੁੱਧ ਬਾਈ ਕਹਿੰਦਾ ਹੁੰਦਾ ਕੰਡੇ ਵਾਲਾ, ਤੇ ਪਸ਼ੂ ਹੁੰਦੇ ਨੇ ਟੌਪ ਤੋਂ ਟੌਪ। ਤੇ ਆ ਜਾ ਗਰੀ, ਲਿਆ ਕੈਮਰਾ ਇੱਧਰਲੇ ਬੰਨੇ। ਹੋਰ ਮਨੀ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ।
ਚੜ੍ਹਦੀ ਕਲਾ। ਡੇਅਰੀ ਫਾਰਮ ਤੇ।
ਹਾਂਜੀ, 9478474740 ਤੇ ਆਪਣਾ ਪਿੰਡ ਹੈਗਾ ਸ਼ਾਹਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ।
ਬੋਲ ਨੰਬਰ। ਤਹਿਸੀਲ ਫਿਲੌਰ। ਜਿਹੜੇ ਸੱਜਣ ਕਹਿ ਲਈਏ ਵੀ ਮਲੇਰਕੋਟਲੇ ਬਣੀ ਹੋਣਗੇ, ਉਹਨਾਂ ਨੂੰ ਸਤਲੁਜ ਟੱਪਣਾ ਪਊ ਨਾ।
ਪਊਗਾ ਜੀ।
ਹਾਂ, ਉਹਨਾਂ ਨੂੰ ਸਤਲੁਜ ਟੱਪਣਾ ਪਊ। ਤੇ ਸ਼ੁਰੂਆਤ ਕਿਹੜੇ ਪੱਖ ਤੋਂ ਕਰੀਏ?
ਅੱਜ ਥੋੜਾ ਜਿਹਾ ਭਾਅ ਵੀ ਘੱਟ ਆ, ਦੋ ਤੋਂ ਅੰਦਰ ਵਾਲੀਆਂ ਵੀ ਹੈਗੀਆਂ।
ਠੀਕ ਆ ਗੱਲ, ਠੀਕ ਆ ਗੱਲ।
ਹਾਂ
ਕਹਿ ਲਈਏ ਵੀ ਅੱਜ ਦੋ ਤੋਂ ਅੰਦਰ ਵਾਲੇ ਕੇਸ ਹੈਗੇ ਆ ਆਪਣੇ ਕੋਲੇ।
ਹੈਗੇ ਆ ਜੀ। ਹਾਂ ਹਾਂਜੀ ਹੈਗੀਆਂ ਜੀ।
ਠੀਕ ਆ ਗੱਲ।
ਜੀ ਜੀ ਹਾਂਜੀ, ਇਹ 'ਚ
ਸ਼ੁਰੂਆਤ ਕਿੱਥੋਂ ਕਰੀਏ? ਇੱਥੋਂ ਲੈ ਤੋਰ ਚੋਬਰਾ ਖੋਲ ਕੇ। ਸੂਆ ਮਨੀ?
ਪਹਿਲਾ ਸੂਆ ਜੀ, ਚਾਰ ਦੰਦ,
ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ। ਤੇ ਲੇਵੇ ਦਾ ਕਹਿ ਲਈਏ ਡਿਜ਼ਾਈਨ ਤੇ ਯਾਰ ਝੋਟੀ ਦਾ ਰੰਗ ਰੁੰਗ ਕਹਿ ਲਈਏ ਬੜਾ ਬੜਾ ਕਮਾਲ ਦਾ ਹਨਾ, ਸਿੰਗ ਦਾ ਡਿਜ਼ਾਈਨ ਵੀ ਬੜਾ ਸੋਹਣਾ।
ਬਾਹਲੀ ਬਾਹਲੀ ਕੁਆਲਿਟੀ ਹੈ। ਹਾਂਜੀ, ਤੇ ਥਣ ਦੇਖ ਬਾਈ ਲੱਗਾ
ਤੇ ਬਾਕੀ ਥਣ ਉਹੀ ਗੱਲ ਆ ਵੀ ਐ ਨਾ ਗਿੱਠ ਬਾਈ ਗਿੱਠ ਵਾਲਾ ਕੰਮ ਹੀ ਆ ਚਾਰੇ ਪਾਸੇ, ਤੇ ਸਾਫ ਸੁਥਰੀ ਵਾਲੀ ਆ ਝੋਟੀ ਹੈ ਨਾ।
ਆ, 4x4 order ਆਪਣਾ ਤਾਂ ਮਸ਼ਹੂਰ ਹੀ ਹੋ ਗਿਆ। ਹਾਂਜੀ ਹਾਂਜੀ, ਦੁੱਧ 15 ਕਿਲੋ ਬੋਲੇ ਬੁਲੇ ਸਾਫ ਹੁੰਦੀ ਦਾ ਜੀ।
ਕਿੰਨਾ ਕੁ ਦੁੱਧ ਹਾਜ਼ਰਾ, ਕਿੰਨੇ ਦਿਨ ਦਾ ਸੂਆ ਹਾਜ਼ਰ, ਕਿੰਨੇ ਦਿਨ ਦਾ ਸੂਆ ਹੋ ਗਿਆ?
ਹਾਂਜੀ, ਸੂਆ ਹਲੇ ਭਾਜੀ 8 ਕੁ ਦਿਨਾਂ ਤੋਂ ਥੱਲੇ ਆ, 7-8 ਦਿਨਾਂ ਤੋਂ।
ਠੀਕ ਆ ਗੱਲ। ਇਹ ਇੱਧਰ ਨੂੰ ਖਿੱਚ ਲਾ, ਐ ਨੂੰ ਖਿੱਚ ਲਾ ਮਾੜੀ ਜੀ।
ਸਿੰਘ ਰੀਜਨਲ ਪਿਆ ਬਾਈ ਜੀ,
ਸਿੰਗ ਆ ਗਿਆ ਬਿਲਕੁਲ ਓਰੀਜਨਲ ਆ। ਤੇ ਬਾਕੀ ਥਣ ਦਾ ਸਾਈਜ਼ ਬਹੁਤ ਕਮਾਲ ਦਾ, ਤੇ ਚਬਾਈ ਦੀ ਵੀ ਕਹਿ ਲਈਏ ਆਪਾਂ ਐਂਡੇ ਆ ਕੰਮ।
ਇੱਕ ਨੰਬਰ। ਹਾਂ ਐਂਡ
ਆਇਆ ਕਰੀ ਇੱਧਰਲੇ ਬੰਨੇ, ਲਿਆ ਕੈਮਰਾ, ਇੱਥੋਂ ਇੱਥੋਂ ਮਾਰਦੀ ਲੇਵੇ ਤੇ ਕੈਮਰਾ। ਇਹ ਆ ਚੀਜ਼ ਦਿਖਾ ਦੀ।
ਨਾਣਾ ਨੂਣਾ ਦਿਖਾ ਦੀ ਬਾਈ।
ਤੇ ਸੁਭਾਅ ਦੀ ਠੰਡੀ ਆ ਗਈ ਬਿਲਕੁਲ।
ਹਾਂਜੀ ਪੂਰੀ
ਇਹ ਇੱਥੋਂ ਇੱਥੋਂ ਕਰਾ ਦੀ ਚੈੱਕ, ਇੱਥੋਂ ਮਾਰਦੀ ਕੈਮਰਾ। ਤੇ ਹੁਣ ਅਗਲੇ ਬੰਨੇ ਲਿਆ, ਇੱਧਰਲੇ ਪਾਸਿਓਂ ਕਰਾ ਦੀ ਚੈੱਕ। ਜਮਾਂ ਨਾਲ ਲੱਗਵਾਂ ਜਿਹਾ ਲੇਵਾ ਆ ਗਿਆ। ਤੇ ਕਹਿ ਸਕਦੇ ਆ ਵੀ ਕੰਪੈਕਟ ਜਿਹਾ ਅਡਰ ਆ ਯਾਰ, ਮਰਸੈਟਸ ਵਾਲਾ ਕੰਮ ਆ ਜਿਹੜਾ 0% ਵਾਲਾ ਸਿਸਟਮ ਹੀ ਆ ਇਹਦੇ 'ਚ।
ਬਾਈ ਹੈ ਹੀ ਨਹੀਂ ਜੀ। ਨਹੀਂ ਨਹੀਂ, ਮਿਸਟੇਕ ਵਾਲਾ ਕੰਮ ਹੀ ਨਹੀਂ
15 ਕਿਲੋ ਬੌਲੇ ਤੋਂ ਬਾਈ ਕਹਿੰਦਾ ਚੱਲੀ ਆ। ਪੀਕ ਲੈਵਲ ਤੇ ਕਿੰਨਾ ਕੁ ਦੁੱਧ ਪਾ ਸਕਦੀ ਆ ਮਨੀ?
ਭਾਈ। 16-17 ਕਿਲੋ ਆਰਾਮ ਨਾਲ, ਜੋ 15 ਦੀ ਦੇਵੜ ਦੇ ਦੇਵਾਂਗੇ।
ਆ 15 ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ। ਸਾਫ ਸੁਥਰੀ ਫੁੱਲ ਆ ਗਈ ਹਰੇਕ ਪੱਖ ਤੋਂ। ਤੇ ਬਾਕੀ ਸਭ ਤੋਂ ਮੇਨ ਗੱਲ ਸੁਭਾਅ ਹੁੰਦੀ ਆ ਯਾਰ, ਸੁਭਾਅ ਗਾਵਾਂ ਵਰਗਾ ਹੀ ਆ ਕੱਟੀ ਦਾ ਹਨਾ।
ਅੱਜ ਆਪਾਂ ਦੋ ਮਹੀਆਂ ਪੰਜਾਬ ਪੰਜਾਬ ਪਹੁੰਚ ਵੀ ਕਰਾਂਗੇ।
ਅੱਛਾ, ਆਲ ਪੰਜਾਬ।
ਹਾਂ ਪੰਜਾਬ ਪੰਜਾਬ। ਆਹ ਕੱਟੀ ਖੋਲ ਬਾਈ ਦੂਏ ਨੰਬਰ ਵਾਲੀ।
ਠੀਕ ਆ ਗੱਲ। ਤੇ ਹੁਣ ਘਰੀ ਇਹਦੇ ਮਾਰੋ ਫੇਸ ਤੇ ਮਾਰ ਕੈਮਰਾ, ਸਿੰਗ ਸੁੰਗ ਕਰਾ ਚੈੱਕ।
ਸਿੰਗੀ ਦੇਖ ਬਾਈ ਜੀ,
ਤੇ ਉਦੋਂ ਬਾਅਦ ਆ ਗੈਪ ਕਰਾ ਦੀ ਇੱਥੋਂ ਚੈੱਕ, ਤੇ ਉੱਤੋਂ ਚੜਾਈ ਚੜੂਈ ਕਰਾ ਦੀ ਚੈੱਕ, ਤੇ ਥੱਲਿਓਂ ਮਾਰਦੀ ਅਡਰ ਤੇ ਕੈਮਰਾ। ਤੋਰ ਚੋਬਰਾ ਖੋਲ ਕੇ ਫਿਰ।
ਕੱਟੀ ਮਗਰ ਆ ਗਈ ਬਾਈ ਜੀ।
ਮਗਰ ਕੱਟੀ, ਸੂਆ
ਪਹਿਲਾ ਸੂਆ, ਚਾਰ ਦੰਦ ਵੀ,
ਸੂਆ ਪਹਿਲਾ, ਚਾਰ ਦੰਦ, ਮਗਰ ਕੱਟੀ। ਤੇ ਢਾਂਚਾ ਤਾਂ ਇਹ ਕਹਿ ਸਕਦੇ ਆ ਵੀ ਯਾਰ ਬੜਾ ਮਜ਼ਬੂਤ ਆ ਗਿਆ ਹਨਾ।
ਬਾਹਲੀ ਵਧੀਆ ਝੋਟੀ, ਥਣ ਥੁਣ ਬਾਹਲਾ, ਚਵਾਈ ਇੱਕ ਨੰਬਰ ਬਾਈ ਜੀ ਲੱਗੀ ਆ।
ਠੀਕ ਆ ਗੱਲ।
ਹਾਂਜੀ, ਸੂਆ ਭਾਜੀ ਇਹ ਹੋਊਗਾ 10 ਦਿਨਾਂ ਤੋਂ ਅੰਦਰ।
ਕਿੰਨੇ ਦਿਨ ਦਾ ਸੂਆ ਮਣੀ? ਇੱਕ ਖਾਸ ਗੱਲ ਇਹ ਰਹਿੰਦੀ ਆ ਜਦੋਂ ਵੀ ਉਰੇ ਵੀਡੀਓ ਬਣਾਉਣੇ ਆ ਵੀ ਉਹ ਚੀਜ਼ ਨਹੀਂ ਹੁੰਦੀ ਵੀ ਮੱਝ ਛਡਾ ਕੇ ਇੱਧਰ ਭੱਜ ਗਈ ਜਾਂ ਉੱਧਰ ਭੱਜ ਗਈ ਹਨਾ, ਐਂ ਤੁਰਦੀਆਂ ਜਿਵੇਂ ਮਟਕ ਮਟਕ।
ਨਾ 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 ਭਾਜੀ, ਇਹ ਕੱਚੇ ਤੇ ਭਾਜੀ ਬਾਹਲਾ ਆਰਾਮ ਨਾਲ ਤੁਰਦੀਆਂ ਜੀ।
ਠੀਕ ਆ ਗੱਲ। ਤੇ ਬਾਕੀ ਕਹਿ ਲਈਏ ਉਹੀ ਗੱਲ ਆ, ਕੁਆਲਿਟੀ ਦਾ ਨਸਲ ਦਾ ਬਹੁਤ ਵੱਟਾ ਪੈਂਦਾ ਚੀਜ਼ ਤੇ ਹਨਾ।
ਬਹੁਤ ਫਰਕ ਹੈ ਜੀ ਬਾਈ। ਹਾਂਜੀ ਹਾਂਜੀ, 15 30 ਕਿਲੋ ਜੋੜੇ ਦੀ ਗਾਰੰਟੀ ਦੇ ਦਾਂਗੇ।
ਕਿੰਨਾ ਦੁੱਧ ਇਹਦੇ ਕੋਲੇ? ਇਹਨਾਂ ਦੋਨਾਂ ਦੀ?
ਹਾਂ, ਚਵਾਊਗੀਆਂ 35 ਕਿਲੋ, 30 ਕਿਲੋ ਦੀ ਹੁਣ ਓਟ ਦੇ ਦੇਵਾਂਗੇ।
ਠੀਕ ਹੈ। ਠੀਕ ਹੈ ਗੱਲ। 30 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ, 35 ਕਿਲੋ ਝੋਟੀਆਂ ਚਵਾ ਦੇਣਗੀਆਂ, ਪਰ 30 ਦੀ ਓਟ ਤੇ ਦੇ ਦਾਂਗੇ ਜੇ ਕਿਸੇ ਸੱਜਣ ਨੇ ਲੈ ਕੇ ਜਾਣੇ। ਤੇ ਉਰਲੇ ਬੰਨੇ ਮਾਰਦੀ ਕਰੀ ਕੈਮਰਾ।
ਥਣ ਦਿਖਾ ਦੇ ਬਾਈ ਜੀ, ਪੀੜੀ ਦੇ ਪਾਵੇ ਨਹੀਂ ਜਿੱਦਾਂ ਦੇ ਹੁੰਦੇ, ਉਦਾਂ ਦਾ ਲੱਗਾ ਬਲੂਨ।
ਠੀਕ ਆ। ਚਵਾਈ ਕਰੂ ਮੋਗੇ ਧਰਤੀ 'ਚ।
ਪੂਰੇ ਪੂਰੇ, ਕੱਟੀ ਵੀ ਮਗਰ ਆ ਬਾਹਲੀ ਚੰਗੀ
ਠੀਕ ਆ ਗੱਲ ਆ। ਮਗਰ ਆ ਗਈ ਕੱਟੀ ਤੇ ਸੁਭਾਅ ਦੀ ਨਿੱਘੀ ਆ ਗਈ ਜਮੀ ਹਨਾ, ਹੀ ਖੜ ਜਾਂਦੇ ਜਿੱਥੇ ਖੜਾ ਦੀ।
ਜੀ।
ਲੈ ਇੱਥੋਂ ਮਾਰਦੀ ਕਰੀ ਕੈਮਰਾ ਓਏ।
ਹਾਂ, ਇੱਥੋਂ
ਇਹ ਆ ਗਈ 2 ਨੰਬਰ ਵਾਲੀ ਝੋਟੀ ਤੇ ਰੇਟ ਬਾਈ ਦੇ ਤਕਰੀਬਨ ਹੋਣਗੇ ਫੋਨ ਤੇ, ਰੇਟ ਹੋਣਗੇ ਸੱਜਣੋ ਕੁਆਲਿਟੀ ਦੇ ਹਿਸਾਬ ਨਾਲ। ਇਹ ਦੋਨੇ ਝੋਟੀਆਂ ਦੀ ਪਹਿਲਾ ਨੰਬਰ ਆ ਤੇ ਦੂਜਾ ਨੰਬਰ ਆ।
ਜੋੜੇ ਦੀ ਪਹੁੰਚ ਹੋਊਗੀ।
ਹਾਂ, ਜੋੜੇ ਦੀ ਹੋਊ, ਕੱਲੇ ਕੱਲੇ ਪਸ਼ੂ ਦੀ ਪਹੁੰਚ ਨਹੀਂ ਹੋਣੀ।
ਹਾਂਜੀ,
ਦੁੱਧ ਬਾਈ 30 ਕਿਲੋ ਦੀ ਗਾਰੰਟੀ ਦਿੰਦਾ ਤੇ ਬਾਕੀ ਪਾ ਬਾਈ ਕਹਿੰਦਾ ਵੱਧ ਦੇਣਗੀਆਂ। ਤੇ ਜ਼ਿਆਦੇ ਮੈਂ ਇਹ ਗੱਲ ਵੀ ਕਹਿੰਦਾ ਹੁੰਦਾ ਮਨੀ, ਭਰਾਵਾਂ ਦੀ ਜੱਜਮੈਂਟ ਆਪਣੇ ਨਾਲੋਂ ਵੱਡੀ ਵੀ ਹੁੰਦੀ ਆ।
ਬਹੁਤ ਵੱਡੀ ਆ ਜੀ, ਆਪਣੇ ਤੋਂ ਲੈਣ ਵਾਲੇ ਜ਼ਿਆਦਾ ਜੱਜਮੈਂਟ ਵਾਲੇ ਆ ਜੀ।
ਹਾਂ, ਜਿਹੜੇ ਭਰਾ ਦੇਖ ਕੇ ਲੈਂਦੇ ਆ। ਠੀਕ ਆ ਗੱਲ। ਤੇ ਹੁਣ ਆ ਜਾ ਕਰੀ 3 ਨੰਬਰ ਵਾਲੀ ਤੇ ਇੱਥੇ ਹੀ ਰੋਕ ਲੈ ਇਹਨੂੰ ਇੱਕ ਮਿੰਟ, ਪਹਿਲਾਂ ਇਹਦੀ ਲੇਵੇ ਦੀ ਮਾਰਦੀ ਕਰੀ ਕੈਮਰਾ। ਆ ਜਾ ਆ ਜਾ ਆ ਜਾ, ਇਹ ਇੱਥੋਂ ਦਿਖਾ ਦੇ, ਇਹ ਇੱਥੋਂ ਮਾਰਦੇ ਕੈਮਰਾ ਓਏ।
ਲੇਵਾ ਦਿਖਾਵੇ,
ਤੋਰ ਚੋਬਰਾ ਤੇ ਨਸਲ ਨੂਸਲ ਵਾਲੀ ਆ ਝੋਟੀ 'ਚ ਨਾ, ਆ ਨਸਲ ਆ ਗਈ ਬਾਲੀ।
ਬਹੁਤ ਨਸਲ ਹੈ ਜੀ, ਜਾਤ ਕੁਆਲਿਟੀ ਬਹੁਤ ਆ ਬਾਈ ਜੀ ਝੋਟੀ।
ਤੇ ਉਹੀ ਗੱਲ ਆ ਵੀ 4x4 ਹੀ ਹੁੰਦਾ ਕੰਮ।
ਆਰਡਰ ਆ ਜੀ 4x4।
ਠੀਕ ਆ ਗੱਲ, ਕਮਾਲ ਆ ਚੋਬਰਾ ਇੱਥੋਂ। ਤੇ ਬਾਕੀ ਤੁਰਦੀ ਦਾ ਕਰਾ ਦੀ ਤੋਰਾ ਤੂਰਾ ਚੈੱਕ, ਮਤਲਬ ਭਲਵਾਨ ਵਾਲਾ ਸਿਸਟਮ ਹੀ ਆ।
ਹਾਂ, ਜੈਡ ਬਲੈਕ ਚ ਆ ਗਈ ਬਾਈ ਜੀ। ਜੀ ਜੀ, ਦੂਜਾ ਸੂਆ ਬਾਈ ਜੀ, ਸੂਆ ਇਹਦਾ ਵੀ 10 ਦਿਨਾਂ ਤੋਂ ਅੰਦਰ ਹੀ ਆ ਜੀ।
ਸੂਆ ਕਿੰਨੇ ਦਿਨ ਦਾ ਸੂਆ ਇਹਦਾ? 10 ਤੋਂ ਅੰਦਰ ਸੂਆ ਦੂਜਾ, ਨੰਬਰ ਆ ਗਿਆ ਵੀਡੀਓ 'ਚ ਇਹਦਾ ਤੀਜਾ।
ਤੀਜਾ ਜੀ।
ਚੱਕੂ ਪਹਿਲਾਂ ਪਹਿਲਾਂ ਕਰਦੀ ਆ ਨਾ।
ਹਾਂ ਬਾਈ, ਬੜੀ ਵੱਡੀ ਆ ਕੱਦ ਕੁੱਦ ਦੀ
ਹਾਂ, ਵੱਡੀ ਆ, ਡਿਜ਼ਾਈਨ ਸਿੰਗਾਂ ਦਾ ਇੱਕੋ ਜੀ ਆ ਗਿਆ।
ਜੀ।
ਹੁਣ ਜਿਵੇਂ ਭਰਾ ਕਹਿੰਦੇ ਨੇ ਵੀ ਪਿਓਰ ਮੋਹਰਾ ਯਾਰ, ਹੁਣ ਕਈ ਭਰਾ ਕਮੈਂਟ ਲੱਗ ਜਾਂਦੇ ਨੇ ਕਰਨਾ, ਲੜ ਕਿਸੇ ਨਾਲ ਸਕਦੇ ਨਹੀਂ, ਪਰ ਆਹ ਪੁਆਇੰਟ ਇਹਦੇ ਚੈੱਕ ਕਰ ਲਿਓ ਵੀ ਹੈਗੇ ਨੇ ਮੋਹਰਾ ਵਾਲੇ ਕਿ ਨਾ।
ਜੀ ਭਾਜੀ, ਆਪਾਂ ਚਲੋ ਕਹਿਣੇ ਸਿਆਣੇ ਆਪਣੇ ਤੋਂ ਬਹੁਤ ਉੱਪਰ ਆ ਜੀ, ਆਪਾਂ ਜੀ ਕਹਿ ਕੇ ਸੁਣ ਲੈਣੀ ਗੱਲ।
ਠੀਕ ਹੈ ਗੱਲ।
ਨਾੜਾ ਨੂੜਾ ਬਾਈ ਇੱਧਰ ਲੇਵੇ ਤੇ ਦਿਖਾ ਦੀ, ਇੱਧਰ ਨੂੰ ਹੋ ਕੇ ਇੱਧਰ ਨਾੜ।
ਠੀਕ ਹੈ, ਠੀਕ ਹੈ ਗੱਲ। ਇਹ ਮਾਰਦੀ ਕਰੀ ਕੈਮਰਾ, ਇਹ ਹਰੇਕ ਪੱਖ ਤੋਂ ਕਰਾ ਦੀ ਤਸੱਲੀ। ਪਹਿਲਾਂ ਤਾਂ ਇੱਥੋਂ ਆਰਡਰ ਦੀ ਤਸੱਲੀ ਕਰਾ ਇਹਦੀ। ਕਿੰਨਾ ਦੁੱਧ ਆ ਹੁਣ?
ਦੁੱਧ 16 ਕਿਲੋ ਆ, 18 ਕਿਲੋ ਦੇ ਹਲੇ ਘਰ ਦੀ ਓਟ ਦੇ ਦੇਵਾਂਗੇ।
16 ਕਿਲੋ ਬਾਈ ਕਹਿੰਦਾ ਅੱਜ ਹਾਜ਼ਰ, 18 ਦੀ ਗਾਰੰਟੀ ਦੇ ਦਾਂਗੇ। ਕਹਾਉਂਦੀ ਦਾ ਝੋਟੀ ਇਹ ਮੰਨ ਲਾ ਵੀ 20 ਕਿਲੋ ਦੇ ਅਟੇ ਪਟੇ ਕਹਾਉਂਦੀ ਆ।
20 ਕਿਲੋ ਦੀ ਆਪਾਂ 16 ਦੀ ਹੁਣ ਤਾਜੀ ਸੂਈ ਆ, ਬੋਲੇ ਬੁਲੇ ਸਾਫ ਆ, 8-10 ਦਿਨਾਂ ਦਾ ਸੂਆ ਆ, ਵੱਡੀ ਆ ਜੀ।
ਠੀਕ ਆ ਗੱਲ। ਤੇ ਵੱਡੀ ਫੁੱਲ ਚੜਾਈ ਫੁੱਲ ਉੱਤੋਂ ਹਨਾ। ਆ ਨੰਬਰ ਸੱਜਣੋ ਤੀਜਾ। ਤੇ ਹੁਣ ਮਾਰ ਕਰੀ 4 ਨੰਬਰ ਵਾਲੀ ਤੇ ਉਹ 4 ਉਂਗਲਾਂ ਇਹ ਤੋਂ ਵੀ ਵੱਡੀ ਹੋਊਗੀ।
ਉਹ ਪਲੂਣ ਕੱਟੀ ਆ ਗਈ ਫੇਰ ਚਾਰ ਦੰਦ।
ਪਹਿਲਣ ਵੱਡੀ ਬਹੁਤ ਆ ਯਾਰ।
ਹਾਂਜੀ ਹਾਂਜੀ, ਕੱਦ ਕੁੱਦ
ਆ ਜਾ ਚੋਬਰਾ, ਆ ਜਾ, ਲੈ ਆ ਲੈ ਆ, ਅੜੀਆਂ ਨਾ ਕਰਿਆ ਕਰ, ਲੈ ਆ ਤੂੰ। ਆ ਨੰਬਰ ਆ ਗਿਆ ਚੌਥਾ ਤੇ ਸੂਆ ਪਹਿਲਾ ਹਨਾ, ਸੂਆ ਪਹਿਲਾ, 4 ਦੰਦ ਆ ਗਈ, ਆ ਗਈ ਫੁੱਲ ਵੱਡੀ ਹਨਾ।
ਪਹਿਲਾ ਚਾਰ ਦੰਦ ਆ ਜੀ ਬਾਈ। ਚਵਾਈ ਨਹੀਂ ਇੰਨੀ ਬੋਲੀ ਦੇਖੀ ਜਿੰਨੀ ਚਵਾਈ ਕੱਟੀ ਨੂੰ ਲੱਗੀ ਆ।
ਉਹਦਾ ਥਣ ਦਾ ਸਾਈਜ਼ ਹੀ ਦੱਸਦਾ ਇਹਦਾ। ਤੇ ਵੱਡੀ ਇਹ ਕਹਿ ਲਈਏ ਵੀ 3 ਨੰਬਰ ਵਾਲੀ ਨੂੰ ਵੀ ਜ਼ਿਆਦਾ ਵੱਡੀ ਆ ਗਈ ਹੈ ਨਾ।
ਹਾਂ ਚਵਾਈ ਮੈਂ ਕਿਹਾ ਸਾਰੀਆਂ ਨੂੰ ਬੜੀ ਆ ਗਈ ਬਾਈ ਜੀ।
ਠੀਕ ਹੈ ਗੱਲ।
ਹਾਂਜੀ, ਇਹ ਸੂਆ ਭਾਜੀ 10 ਕੁ ਦਿਨਾਂ ਦਾ।
ਕਿੰਨੇ ਦਿਨ ਦਾ ਸੂਆ ਮਣੀ ਇਹਦਾ? 10 ਦਿਨਾਂ ਦਾ।
ਹਾਂਜੀ, ਹਾਂ ਤੋਰਦੇ ਆ, ਰੱਸਾ ਉੱਪਰ ਸੱਟ ਕੇ ਚਵਾਈ ਕਰ ਲਵੇ ਅਗਲਾ।
ਇਹ ਬਾਹਲੀ ਠੰਡੀ ਲੱਗਦਾ, ਐਨ ਤੁਰਦੀ ਆ ਯਾਰ ਜਮੀ ਕਹਿ ਲਈ ਨਾ, ਵਿਹੜੇ 'ਚ ਖੜਾ ਕੇ ਚੋਣ ਵਾਲੇ ਪਸ਼ੂ ਨੇ।
ਹਾਂ, ਵਿਹੜੇ ਖੜਾ ਕੇ ਜੀ।
ਆ ਜਿਵੇਂ ਭਰਾ ਕਹਿੰਦੇ ਨੇ ਵੀ ਯਾਰ ਪਤਾ ਨਹੀਂ ਅਗਲਾ ਕਹਿੰਦਾ ਹਰਿਆਣੇ ਦੇ ਐਵੇਂ ਕਹਿੰਦੇ ਨੇ ਹਨਾ, ਉਹ ਨਸਲੇ ਦੱਸਦਾ ਨਹੀਂ ਚੀਜ਼ ਦੀ।
ਹਾਂਜੀ, ਨਸਲ ਕੁਆਲਿਟੀ ਜੀ ਤੇ ਜੈਡ ਕੁਆਲਿਟੀ ਇੱਕ।
ਆ ਚੀਜ਼ ਦੀ ਜੈਡ ਬਲੈਕ ਆ ਗਈ ਤੇ ਚੀਜ਼ ਨੇ ਦੱਸਣਾ ਹੁੰਦਾ।
ਪਸ਼ੂ ਕਿਸੇ ਵੀ ਏਰੀਏ ਦਾ ਹੋ ਸਕਦਾ, ਮੇਨ ਗੱਲ ਹੁੰਦੀ ਆ ਨਸਲ ਤੇ ਡਿਪੈਂਡ।
ਨਸਲ ਦੇ ਜੀ।
ਸਭ ਤੋਂ ਮੇਨ ਗੱਲ ਤਾਂ ਮੈਂ ਇਹੀ ਕਹਿਣਾ ਹੁੰਦਾ ਵੀ ਯਾਰ ਤੁਸੀਂ ਨਸਲ ਚੈੱਕ ਕਰਕੇ ਪਸ਼ੂ ਲਿਆ ਕਰੋ ਤੇ ਖੜਾ ਚਾਹੇ ਉਹ ਕਿਸੇ ਵੀ ਪਿੰਡ 'ਚ ਹੋਵੇ, ਹਨਾ।
ਜੀ। ਜੀ।
ਮੇਨ ਗੱਲ ਨਸਲ ਦੀ ਹੁੰਦੀ ਆ। ਤੇ ਇੱਥੋਂ ਮਾਰਦੀ ਗਰੀ ਕੈਮਰਾ, ਨਾਲੇ ਇਹਦਾ ਦਿਖਾ ਦੀ, ਇਹ ਨਾਲੇ ਇਹਦੇ ਕੱਦ ਦਾ ਆਈਡੀਆ ਕਰਾ ਦੀ, ਇੱਥੇ ਤੋਂ ਇੱਥੋਂ ਕਰਾ ਦੀ।
ਮਾੜਾ ਕੋਲ ਖੜ ਕੇ ਹਾਈਟ ਚੈੱਕ ਕਰਾ ਦੀ। ਹਾਂ, ਹੈ ਪੂਰੀ ਬੜੀ।
ਤੇ ਆ ਨਾਲ ਵਾਲੀ ਦਾ ਖੜਾ ਕੇ ਨਾਲ ਵਾਲੀ ਦਾ ਵੀ ਤੁਹਾਨੂੰ ਆਈਡੀਆ ਆ ਜਾਊਗਾ ਵੀ ਉਹ ਕਿੱਡੀ ਕਾ, ਇਹ ਕਿੱਡੀ ਕਾ।
ਇਹ ਗੱਡੀ
ਪਹਿਲਣ ਐਡੀ ਇਹ ਮੰਨ ਲਓ ਵੀ ਬਹੁਤ ਘੱਟ ਮਿਲਦੀਆਂ ਨੇ, ਇਹ ਨਹੀਂ ਕਹਿੰਦੇ ਵੀ ਮਿਲਦੀਆਂ ਨਹੀਂ, ਮਿਲਦੀਆਂ ਜ਼ਰੂਰ ਨੇ, ਪਰ ਬਹੁਤ ਘੱਟ, ਬਹੁਤ ਰੇਅਰ। ਕਿੰਨਾ ਦੁੱਧ ਦੀ ਮਣੀ ਇਹਦੇ ਕੋਲੇ?
ਹਾਈਟ ਨਹੀਂ ਮਿਲਦੀ ਭਾਈ। 16 ਕਿਲੋ ਹੋਣੇ, 18 ਕਿਲੋ ਚਵਾ ਦੂਗੀ ਜੀ।
ਠੀਕ ਆ ਗੱਲ। 16 ਬਾਈ ਕਹਿੰਦਾ ਇਹਦੇ ਕੋਲ ਤਿਆਰੀ ਦੀ ਆ ਗਿਆ। ਤੇ ਉਹ ਨਾਲ ਵਾਲੀ ਦੇ ਹਵਾਨੇ ਤੇ ਕੇਰਾਂ ਹੋਰ ਮਾਰਦੇ ਗਰੀ ਓਏ, ਉਹ ਤਾਂ ਬਾਹਲੀ ਸੈੱਟ ਹੋ ਕੇ ਖੜਦੀ ਆ ਯਾਰ, ਹਨਾ।
ਮੈਂ ਕਿਹਾ ਜੀ ਐਂ ਖੁੱਲੀ ਖੜ ਕੇ ਚੋਲੀ ਮੈਂ
ਠੀਕ ਆ ਗੱਲ। ਤੇ ਹੁਣ ਆ ਜਾ ਪੰਜਵੇਂ ਨੰਬਰ ਤੇ, ਆ ਜਾ ਜੋਬਰਾ, ਆ ਜਾ, ਲੈ ਆ ਲੈ ਆ ਲੈ ਆ।
ਪਲੂਣ ਕੱਟੀ ਪੰਜ ਮਿੰਟ।
ਸਿੰਘ ਇਹਦਾ ਵੀ ਕਹਿ ਲਈਏ ਬੰਦ ਜੀ ਆ ਕੰਮ ਹੈ।
ਆ ਨਿੱਕਾ ਨਿੱਕਾ ਸਿੰਗ ਆ ਗਿਆ।
ਸੂਆ ਪਹਿਲਾ, ਕਿੰਨੇ ਦਿਨ ਦੀ?
ਹਾਂਜੀ, ਇਹ ਸੂਈ 10 11 ਦਿਨ ਹੋ ਗਏ ਇਹਨੂੰ ਵੀ।
ਚਵਾਈ ਦੀ ਪੋਲੀ ਆ ਜਮਾ, ਲੇਵਾ ਕਹਿ ਲਈਏ ਗਾਵਾਂ ਨਾਲ ਦਾ ਕੰਪੈਕਟ ਜਮਾ।
ਮੈਂ ਧਰਤੀ ਮੋਗੇ ਕਰ ਦੂਗੀ ਜੀ। ਇਹ ਮਈਆਂ ਨਾ ਦੋ ਅੱਧੀਆਂ ਅੱਧੀਆਂ ਚੋਈਆਂ ਆ, ਆਪਣਾ ਥੋੜਾ ਸੌਦਾ ਚੱਲਦਾ ਸੀ, ਬਣਿਆ ਨਹੀਂ।
ਠੀਕ ਆ,
ਇਹ ਤੇ ਆਪਣੇ ਤੀਆ ਚੌਥਾ ਨੰਬਰ ਤੇ ਪੰਜਵਾਂ ਨੰਬਰ, ਇਹ ਥੋੜੀਆਂ ਚੋਈਆਂ।
ਠੀਕ ਆ ਗੱਲ। ਆਪਾਂ ਤਾਂ ਦੁੱਧ ਦੀ ਤਸੱਲੀ ਕਰਾਉਣੀ ਐ, ਉਹ ਅੱਧੀਆਂ ਚੋਦੇ ਚਾਹੇ ਸਾਰੀਆਂ ਚੋਦੇ ਆ, ਇਹਨੂੰ ਘੁਮਾ ਦੇ ਕੇਰਾਂ, ਘੁਮਾ ਦੇ ਘੁਮਾ ਦੇ।
ਹਾਂ, 16 16 ਦੀ, 16 16 ਕਿਲੋ ਹੁਣ ਆਪਾਂ ਅਗਲੇ ਘਰ ਦੀ ਓਟ ਦੇ ਦਾਂਗੇ ਜੀ।
ਠੀਕ ਆ ਗੱਲ।
ਜੀ,
ਇਹ ਥੱਲਿਓਂ ਨਸਾਂ ਨੁਸਾਂ ਬਹੁਤ ਆ ਗਈਆਂ ਤੇ ਇੱਕ ਆ ਗਈ ਕਹਿ ਲਈਏ ਕਮਾਲ ਦੀ ਝੋਟੀ ਆ ਗਈ।
ਨਸਾਂ ਬਹੁਤ ਹੈ ਲੇਵੇ ਤੇ
ਇੱਥੋਂ ਦਿਖਾ ਕਰੀ ਉਹ, ਇੱਥੋਂ ਮਾਰ ਕੈਮਰਾ ਤੇ ਇੱਥੋਂ ਮਾਰਦੀ ਫੇਸ ਤੇ ਕੈਮਰਾ ਇੱਥੋਂ।
ਜੀ। ਫੇਸ ਕੁਆਲਿਟੀ ਦੇਖ ਝੋਟੀ ਦੀ ਕਿੰਨੀ ਹੈਕ ਹੁੱਕ ਤਾਂ ਹੈ ਹੀ ਨਹੀਂ ਬਾਈ, ਹੈਕ ਤਾਂ ਮਾੜੀ ਵੀ ਨਹੀਂ ਹੈਗੀ, ਥੋੜਾ ਬੱਚੇ ਦੇ ਕਰੂਗੀ।
ਇਹ ਆ ਜਾ ਆ ਜਾ ਜੋਬਰਾ, ਲੈ ਆ ਲੈ ਆ ਲੈ ਆ ਲੈ ਆ ਲੈ ਆ। ਇਹ ਇੱਥੇ ਰੋਕ ਲਾ, ਇਹ ਇੱਥੇ ਇੱਥੇ ਰੋਕੀ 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 ਰੋਕੀ, ਇੱਕ ਪੈਰ ਗਾਂਹ ਕਰਾ ਦੇ, ਗਾਂਹ ਕਰਾ ਦੇ।
ਇੱਧਰ ਨਾੜਾਂ ਦਿਖਾ ਦੇ ਬਈ, ਆ ਦੇ ਨਾੜਾਂ
ਇਹ ਇੱਥੋਂ ਮਾਰਦੀ ਗਰੀ ਕੈਮਰਾ, ਲੈ ਚੱਲ ਲੈ ਚੱਲ, ਬੱਚੇ ਤੇ ਪਰੇਸ਼ਾਨ ਨਾ ਕਰ, ਲੈ ਚੱਲ ਘੁਮਾ ਕੇ।
ਵੀ। ਆਪਣੇ ਕਈ ਵੀਰ ਮੰਗਦੇ ਆ ਵੀ ਨਾੜਾਂ ਨਹੀਂ ਲੇਵੇ ਤੇ ਨਾੜਾਂ ਐ ਜਾਲ ਬਣਿਆ ਪਿਆ।
ਠੀਕ ਆ ਗੱਲ। ਨੰਬਰ ਆ ਗਿਆ ਇਹਦਾ ਪੰਜਵਾਂ।
ਪੰਜਵਾਂ ਇਹ ਭਾਈ 10 ਕੁ ਦਿਨਾਂ ਦੀ ਸੂਈ ਆ।
ਸੂਆ ਪਹਿਲਾ, ਕਿੰਨੇ ਦਿਨ ਦੀ ਸੂਈ ਦੱਸਿਆ ਬਣੀ? ਕਿੰਨਾ ਦੁੱਧ ਹਾਜ਼ਰਾ?
16 ਕਿਲੋ ਇਹਦੇ ਥੱਲੇ, 18 ਦੀ ਓਟ ਦੇ ਦੇਵਾਂਗੇ ਜੀ।
16 ਡੰਗ ਦੋ ਡੰਗ ਚਵਾ ਦਾਂਗੇ, ਕਰਾ ਦਾਂਗੇ ਤਸੱਲੀ ਹਰੇਕ ਪੱਖ ਤੋਂ, ਹਰੇਕ ਪੈਰਾਮੀਟਰ ਰਾਹੀਂ, ਚਾਹੇ ਕੋਈ ਆਪਦਾ ਲੀਟਰ ਲਿਆਵੇ ਚਾਹੇ ਆਪਦਾ ਕੰਡਾ ਲਿਆਵੇ, ਤਸੱਲੀ ਰਹੂਗੀ ਹਰੇਕ ਪੱਖ ਤੋਂ।
ਜੀ, ਕਰਾ ਦੇਵਾਂ ਲਵੇ।
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਤੇ, ਉਹ ਬੱਚੇ ਤੇ ਮਾਰਦੇ ਵਿਊ ਕਰਕੇ ਕੈਮਰਾ, ਉੱਥੋਂ ਦਿਖਾ ਦੀ ਨਾੜੂਆ ਨੂੜੂਆ, ਕੱਟੀ ਆ ਗਈ ਨਾਲ।
ਆ ਪਹਿਲੇ ਤਾਂ ਬਾਈ ਜੀ ਕੱਟੀ ਦਿਖਾਈ, ਬੱਚਾ ਨਰਮ ਆ ਪਹਿਲਾਂ ਬੱਚੇ ਇੱਧਰ ਨੂੰ ਕਰਕੇ ਨਾੜੂਆ ਦਿਖਾਈ।
ਤੇ ਐ ਨੂੰ ਕਰਦੇ ਚੋਬਰਾ ਨਾੜੂਆ ਨਾਲ ਆ।
ਪੰਜਵਾਂ ਦਿਨ ਸੂਈ ਆ ਬਾਈ ਜੀ, ਪੰਜਵਾਂ ਦਿਨ ਜੀ।
ਠੀਕ ਆ ਗੱਲ। ਆ ਜਾ ਆ ਜਾ, ਹੁਣ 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 ਲਿਆ ਝੋਟੀ ਖੋਲ ਲਿਆ ਉਰਲੇ ਬੰਨੇ। ਸੂਆ ਕਿਹੜਾ ਰਹੂਗਾ?
ਦੂਜਾ ਸੂਆ ਜੀ।
ਠੀਕ ਆ ਗੱਲ।
ਹਾਂ, ਸਿੰਗ ਕੁਆਲਿਟੀ ਬਹੁਤ ਚੰਗੀ ਹੈ ਝੋਟੀ ਦੀ।
ਕਿੰਨੇ ਦਿਨ ਦੀ ਸੂਈ?
ਸੂ ਪੰਜਵਾਂ ਦਿਨ ਹੈ ਜੀ।
ਪੰਜਵਾਂ।
ਹਾਂ, ਮੈਂ ਕਿਹਾ ਪੂਰਾ ਜੀ।
ਥਣ ਥੁਣ ਤਾਂ ਬਾਹਲਾ ਕਹਿ ਲਈ ਕਹਿਰ ਲੱਗਿਆ, ਕੱਢਿਆ ਬੋਲਾ ਕੁਛ ਇਹਦਾ।
ਹਾਂਜੀ, 15 ਕਿਲੋ ਬੋਲੇ ਸਟਾਰਟ ਹੈ ਹੁਣ ਬਾਈ ਜੀ।
ਠੀਕ ਹੈ, 15 ਕਿਲੋ ਤੋਂ ਚਬਾ ਦਿਆਂਗੇ 15 ਆਪਾਂ।
ਤੇ ਜੀ ਮੈਂ ਕਿਹਾ ਜੀ ਹੁਣ ਅਗਲਾ ਆ ਜਾਵੇ ਚੋ ਕੇ ਦੇ ਦੇਵਾਂਗੇ।
ਠੀਕ ਹੈ ਗੱਲ। ਐ ਨੂੰ ਲਿਜਾ ਕੇ ਐ ਨੂੰ ਫੇਰ ਘੁਮਾ ਦੇ, ਹਰੇਕ ਪੱਖ ਤੋਂ ਦਿਖਾਉਣੀ ਆ ਝੋਟੀ, ਕਿਉਂਕਿ ਸਫ਼ਰ ਦਿੱਲੀ ਤੋਂ ਲਾਹੌਰ ਵਾਲੀ ਹੋਇਆ ਨਾ ਸੱਜਣਾ ਸਾਡਾ।
ਹਾਂ, ਵੀ ਕੱਲੀ ਕੱਲੇ ਇਹ ਕਿਸੇ ਵੀਰ ਨੇ ਆਨਲਾਈਨ ਮੰਗਵਾਉਣੀ, ਕੱਲੀ ਕੱਲੀ ਦੀ ਵੀਡੀਓ ਚਾਹੀਦੀ, ਕੱਲੀ ਦੀ ਵੀਡੀਓ ਮਿਲ ਜੂਗੀ।
ਘੁਮਾ ਲਾ ਘੁਮਾ ਲਾ। ਜੇ ਕਿਸੇ ਸੱਜਣ ਨੇ ਬਾਈ ਦਾ ਕਹਿਣਾ ਵੀ ਆਨਲਾਈਨ ਵੀ ਮੰਗਾਉਣੀ ਆ ਨਾ, ਉਹਨੂੰ ਚਾਰੇ ਕੰਨੀਆਂ ਤੋਂ ਪਸ਼ੂ ਦਿਖ ਜਾਣਾ, ਉਹਦੀ ਕਹਿਣ ਦਾ ਭਾਵ ਤਸੱਲੀ ਹੋ ਜਾਣਾ। ਜਿਹੜਾ ਬੰਦਾ ਤੋਰਦਾ ਨਾ ਉਹਦੇ ਕੱਦ ਤੋਂ ਆਈਡੀਆ ਲਾ ਲਿਆ ਕਰੋ, ਜ਼ਿਆਦੇ ਚੱਕਰ 'ਚ ਨਾ ਪਿਆ ਕਰੋ।
ਹਾਂ ਬਈ, ਛੋਟੀ ਨਹੀਂ ਹੋਊਗੀ, ਆਪਣੇ ਬੜੀਆਂ ਹੋਣਗੀਆਂ ਬਾਈ ਜੀ,
ਹਾਂ, ਇਹ ਸੱਜਣ ਕੋਲੇ ਵੱਡੀਆਂ ਮੱਝਾਂ ਆਉਂਦੀਆਂ ਨੇ। ਜੇ ਕੋਈ ਹਾਈਟ 'ਚ ਮੀਡੀਅਮ ਆਊ ਤਾਂ ਉਹਦਾ ਸਿਸਟਮ ਇਹ ਹੋਊਗਾ ਵੀ ਓਡਾ ਹੀ ਉਹਦਾ ਲੇਵਾ ਹੋਊਗਾ, ਫਿਰ ਜਿੱਡੇ ਜਗਾੜ ਹੋਊਗਾ ਆਪਦਾ।
ਬਹੁਤ ਜੁਗਾੜ ਹੋਊਗਾ।
ਕਿੰਨਾ ਹਾਜ਼ਰ ਇਹਦੇ ਕੋਲ ਅੱਜ?
ਅੱਜ 15 ਕਿਲੋ ਹੁਣ ਤਿਆਰ ਆ ਜੀ।
15 ਬੋਲੇ ਤੋਂ ਚੱਲੀ ਆ, ਮਗਰ ਕੱਟੀ।
ਕੱਟੀ।
ਆ 15 ਕਿਲੋ ਬੋਲੇ ਤੋਂ ਬਾਈ ਕਹਿੰਦਾ ਚੱਲੀ ਆ ਝੋਟੀ, ਮਗਰ ਆ ਗਈ ਕੱਟੀ, ਪੀਕ ਲੈਵਲ ਆ।
20 ਕਿਲੋ ਬਾਈ ਜੀ ਚਵਾਉ,
15 ਕਿਲੋ ਬੋਲੇ ਤੋਂ ਬਾਈ ਕਹਿੰਦਾ ਚੱਲੀ ਆ ਝੋਟੀ, ਮਗਰ ਆ ਗਈ ਕੱਟੀ, ਪੀਕ ਲੈਵਲ।
20 ਕਿਲੋ ਬਾਈ ਜੀ ਚਵਾਊਗੀ, ਪੀਕ ਲੈਵਲ ਤੇ ਜਾਵੇ 15 ਕਿਲੋ ਅੱਜ ਮਿਣ ਦੇਵਾਂਗੇ ਜੀ।
ਠੀਕ ਆ ਗੱਲ। ਤੇ ਨਸਾਂ ਨੁਸਾਂ ਬਹੁਤ ਆ ਗਈਆਂ ਨਾ।
ਜੀ ਜੀ।
ਹਾਂ, ਨਸਾਂ ਨੁਸਾਂ ਘਰੀ ਬਹੁਤ ਆ ਗਈਆਂ, ਜਿਵੇਂ ਆਹ ਚੀਜ਼ ਤੇ ਆ ਗਈ ਨਾ, ਕਟਿੰਗ ਕੁਟਿੰਗ ਕਰੀ ਹੁੰਦੀ ਆ ਜਿਵੇਂ ਹਰਿਆਣੇ ਵਾਲੇ ਕਰ ਦਿੰਦੇ ਨੇ, ਉਦੋਂ ਉੱਠ ਖੜਦੀਆਂ ਸਾਰੇ ਪਿੰਡੇ ਤੇ। ਇਹ ਇੱਥੋਂ ਦਿਖਾ ਦੇ, ਠੰਡੀ ਪੂਰੀ ਆ ਨਾ, ਧੱਕੀ ਚੋਬਰਾ ਉਹਨਾਂ ਨੂੰ, ਇਹ ਇੱਥੋਂ ਦਿਖਾ ਦੇ, ਠੰਡੀ ਵਾਲੀ ਆ ਗਈ ਸੁਭਾਅ ਦੀ। ਲੈ ਉਹ ਗਰਮ ਗਰਮ ਵਾਲਾ ਸੀਨ ਨਹੀਂ ਹੈਗਾ ਇੱਥੋਂ, ਇਹ ਇੱਥੋਂ ਮਾਰਦੀ ਕੈਮਰਾ, ਕੱਟ ਵਾਲਾ ਲੇਵਾ ਬਣ ਜੂ ਜਿੱਦਾਂ ਦਾ ਕਹਿ ਲਈਏ ਗਾਵਾਂ ਵਾਲਾ, ਗਾਵਾਂ ਦਾ ਆਰਡਰ ਹੁੰਦਾ, ਜਿਵੇਂ ਜਿਵੇਂ ਦੁੱਧ ਤੇ ਆਊਗੀ ਉਵੇਂ ਉਵੇਂ ਕਹਿ ਲਈਏ ਥੱਲਿਓਂ ਬਣੂਗੀ, ਹੋਰ ਘਟਦੀ ਨਹੀਂ ਹੈ ਨਾ।
ਹਲੇ ਤਾਂ ਮਾੜੇ ਭਲਾ ਭੁਲਾ ਵੀ ਪਾਈਆਂ ਬਾਈ, ਦੋ ਚਾਰ ਦਿਨ ਆ। ਹਾਂ, ਪੂਰੀ ਪੂਰੀ।
ਆ ਜਾ ਗਰੀ ਹੁਣ ਇੱਧਰਲੇ ਬੰਨੇ ਲਿਆ ਓਏ, ਆਹ ਜੋੜਾ ਤਾਂ ਬੜਾ ਕਮਾਲ ਦਾ ਨਾ। ਤੋਰ ਤੋਰ ਜਬਰਾ ਸੂਆ
7 ਨੰਬਰ ਆ ਗਈ ਬਾਈ ਜੀ, ਕੱਟੀ ਵੀ ਥੱਲੇ ਆ ਤੇ ਸਿੰਘ ਦਿਖਾ ਦੀ ਪਹਿਲਾਂ।
ਮਗਰ ਕੱਟੀ ਨੰਬਰ 7ਵਾਂ, ਸਿੰਘ ਪਿਓਰ ਡੱਬੀ ਵਾਲਾ ਨਾ,
ਹਾਂ, ਰੀਜਨਲ ਸਿੰਘ ਪਿਆ
ਇਹਦਾ ਸਾਰਾ ਕੁਝ ਹੀ ਓਰੀਜਨਲ ਬਾਹਲਾ ਲੱਗਦਾ ਮੈਂ ਕਹਿੰਦਾ ਹੈ।
ਜੀ। ਜੀ, ਕੱਟੀ ਦੇ ਥੱਲੇ ਆ ਗਈ ਜੀ।
ਮਗਰ ਕੱਟੀ, ਜਿਹਨੂੰ ਆਪਾਂ ਕਹਿੰਦੇ ਨਸਲ, ਹਾਂ ਜਿਹਨੂੰ ਕਹਿ ਲੈਂਦੇ ਆ ਅਸਲ ਨਸਲ, ਉਹ ਆ ਅਸਲ ਨਸਲ ਦੀ ਝੋਟੀ ਕਹਿੰਦੇ ਹੁੰਦੇ ਆਪਾਂ ਇਹਨੂੰ, ਜਿਵੇਂ ਪਿਓਰ ਮੁਰਾ ਦੀ ਕਹਿੰਦੇ ਨੇ ਭਰਾ।
ਨਸਲ ਪੂਰੀ ਬਰੀਡ ਆ, ਪਿਓਰ ਮੋਰਾ, ਤੋਰਾ ਤੋਰਾ ਬਹੁਤ ਠੰਡੀ ਝੋਟੀ ਆ ਤੇ ਨਾੜਾ ਨੂੜਾ ਲੇਵੇ ਤੇ ਬਹੁਤ ਜ਼ਿਆਦੀਆਂ ਬਾਈ।
ਠੀਕ ਆ ਗੱਲ, ਘੁਮਾ ਦੇ ਘੁਮਾ ਦੇ। ਨਸਾਂ ਫੁੱਲ। ਸੂਆ ਕਿਹੜਾ ਮਨੀ ਇਹਦਾ?
ਦੂਜਾ ਸੂਆ ਜੀ।
ਕਿੰਨੇ ਦਿਨ ਦੀ ਸੂਈ?
ਸੂਈ ਨੂੰ ਬਾਈ ਇਹ 10 ਤੋਂ 11 ਦਿਨ ਹੋ ਗਏ, 11 12 ਦਿਨ ਲਾ ਲਓ,
ਠੀਕ ਆ ਗੱਲ, 10 ਤੋਂ 11 ਦਿਨ ਦੀ ਸੂਈ। ਇੱਥੇ ਰੋਕ ਲਾ,
12 ਦਿਨ ਲਾ ਲਓ। 20 ਕਿਲੋ ਦੁੱਧ ਹੁਣ ਤਿਆਰ ਅੱਜ ਤਿਆਰ ਆ।
20 ਕਿਲੋ ਹਾਜ਼ਰ।
ਹਾਂਜੀ,
ਹਾਂ ਇੱਥੋਂ ਮਾਰਦੇ, ਠੰਡੀ ਫੁੱਲ ਆ ਨਾ।
ਪੂਰੀ ਪੂਰੀ।
ਹਾਂ ਠੰਡੀ ਆ ਗਈ ਸੁਭਾਅ ਦੀ ਫੁੱਲ। ਆ ਜਾ ਆ ਜਾ, ਲੈ ਆ ਲੈ ਆ ਉਰਲੇ ਬੰਨੇ ਐ ਨੂੰ ਤੋੜ ਦੇ ਲੰਬੀ ਜੀ ਕਿਰਾਂ। ਇਹ ਇੱਥੋਂ ਦਿਖਾ ਦੀ ਗੈਰੀ ਤੇ ਪਛਾਣ ਵਾਲੇ ਪੱਖ ਤੋਂ ਮਾਰਦੀ, ਉਹ ਚੀਜ਼ ਨਹੀਂ ਹੈਗੀ, ਮੋਟੀ ਨਹੀਂ ਹੈਗੀ ਜ਼ਿਆਦੇ, ਨਸਾਂ ਹੀ ਨੇ ਸਾਰੀ ਬਾਡੀ ਤੇ। ਸੂਆ ਬਾਈ ਕਹਿੰਦਾ ਇਹ ਦੂਜਾ ਆ ਗਈ ਤੇ 20 ਕਿਲੋ ਹਾਜ਼ਰ ਦੁੱਧ ਆ ਇਸ ਟਾਈਮ, ਚੋਣ ਵਾਲਾ ਦੁੱਧ ਆ ਤਿਆਰੀ ਦਾ।
ਹਾਂ, ਤਿਆਰੀ ਵਾਲਾ ਜੀ।
ਆਰਡਰ ਤੇ ਵੀ ਫੁੱਲ ਨਸਾਂ ਆ ਗਈਆਂ। ਤੇ ਬਾਕੀ ਤੁਹਾਨੂੰ ਯਾਰ ਚੀਜ਼ ਦੀ ਨਾ ਕੁਆਲਿਟੀ ਦੱਸੀ ਜਾਂਦੀ ਆ। ਉਤਲੇ ਬੰਨੇ ਹੋ ਜਾ, ਉਤਲੇ ਬੰਨੇ ਫੇਸ ਦੇ, ਪਰਲੇ ਬੰਨੇ ਪਰਲੇ ਬੰਨੇ ਹੋ ਕੇ ਘੁਮਾ ਦੇ ਇਹਨੂੰ, ਘੁਮਾ ਦੇ ਘੁਮਾ ਦੇ, ਐ ਨੂੰ ਤੋੜ ਦੇ ਲੰਬੀ ਕੇਰਾਂ ਹੋਰ। ਇਹ ਇੱਥੋਂ ਇੱਥੋਂ ਲਿਆ, ਇੱਥੋਂ ਦਿਖਾ ਦੀ ਗੈਰੀ ਓਏ। ਆਰਡਰ ਕਹਿ ਲਈਏ ਜਮਾ ਨਾਲ ਲੱਗਮਾ ਜਮਾ ਨਹੀਂ ਹੈ ਨਾ, ਵੱਡਾ ਨਹੀਂ ਹੈਗਾ ਲਫਾਫਾ ਜਾਂ ਕਦੇ ਝੋਲਾ ਉੱਧਰ ਵੱਜਿਆ ਕਦੇ ਉੱਧਰ ਵੱਜਿਆ,
ਨਾ ਨਾ ਬਾਈ, ਦੁੱਧ ਬਹੁਤ ਹੈ ਝੋਟੀ ਥੱਲੇ। ਉਹ ਨਹੀਂ ਭਾਈ, ਲਟਕਦਾ ਲਟਕਦਾ ਯਾਨੀ ਆ ਫਿਕਸ ਜਿਹਾ ਹਟ ਰਿਹਾ, ਸੋਹਣਾ ਬਹੁਤ ਲੱਗਦਾ ਜੀ।
ਫਿਕਸ ਜੇ ਲੇਵੇ ਚ ਆ ਗਈ ਜਮੀ। 20 ਕਿਲੋ ਤਿਆਰ ਇਹਦੇ ਕੋਲੇ ਆ, 20 ਹਾਜ਼ਰ ਆ ਗਿਆ।
ਤਿਆਰ ਹੈ ਜੀ।
ਤੇ ਮੈਲੇ ਮੈਲੇ ਮੂਲੇ ਲੱਗ ਕੇ
ਤੇ 18 ਮੈਲਾ ਲਾ ਕੇ ਤਾਂ 22 23 ਕਿਲੋ ਚਵਾ ਜੂਗੀ ਤੇ 20 ਦੀ ਓਟ ਦੇ ਦੇਵਾਂਗੇ ਆਪਾਂ
ਠੀਕ ਆ ਗੱਲ, ਠੀਕ ਆ। 20 ਦੀ ਬਾਈ ਕਹਿੰਦਾ ਗਾਰੰਟੀ ਤੇ ਝੋਟੀ ਦੇ ਦਾਂਗੇ ਜਿਹੜੇ ਸੱਜਣ ਨੇ ਲਿਜਾਣੀ ਆ। ਤੇ ਬਾਕੀ ਚੀਜ਼ ਤੁਹਾਨੂੰ ਦੱਸੀ ਜਾਂਦੀ ਆ ਵੀ ਖਰਾ ਸੋਨਾ ਹੀ ਆ ਹਰੇਕ ਪੱਖ ਤੋਂ, ਤੇ ਸ਼ਕੀਨੀ ਵਾਲੇ ਮਾਮਲੇ 'ਚ ਕਹਿ ਲਈਏ, ਬਿਊਟੀ ਵਾਲੇ 'ਚ ਕਹਿ ਲਈਏ, ਤੇ ਮਿਲਕ ਵਾਲੇ 'ਚ ਕਹਿ ਲਈਏ, ਸਾਰੇ ਪਾਸੇ ਨੰਬਰ ਚੱਕਦੇ ਆ।
ਜੀ। ਸਾਰੇ ਪਾਸੇ ਨੰਬਰ ਨੰਬਰ।
ਲਿਆ ਚੋਬਰਾ ਜਾ।
ਖਾਣੀ ਖੁੰਨੀ ਬਹੁਤ ਵਧੀਆ ਝੋਟੀ ਦੀ।
ਹਾਂ ਜੀ ਆਪਣੇ ਬੰਦੇ ਦਾ ਵੀ ਲੱਗਦਾ ਤੋਰਨ ਲੱਗੇ ਦਾ ਜੀ, ਇਹਦਾ ਵੀ ਲੱਗਦਾ ਹੀ ਗੱਲ ਨਹੀਂ, ਕਦਮ ਨਾਲ ਕਦਮ ਮਿਲਾ ਕੇ ਚੱਕਦਾ ਝੋਟੀ ਦੇ।
ਹਾਂ, ਤੁਰਦਾ।
ਇਹਦਾ ਨੰਬਰ ਆ ਗਿਆ 7ਵਾਂ, ਤੇ ਹੁਣ ਆ ਜਾ ਕਰੀ 8ਵੇਂ ਨੰਬਰ ਤੇ ਓਏ। ਥਣ ਥੁਣ ਇਹਨੂੰ ਵੀ ਬਾਹਲਾ ਕਹਿ ਲਈਏ ਨਾ, ਅਸਲੇ ਲੱਗਿਆ।
ਮੈਂ ਕਿਹਾ ਬਾਹਲੀ ਚੰਗੀ ਝੋਟੀ ਹੈ।
ਤੇ ਆਹ ਚੀਜ਼ਾਂ ਦਿਖਾ ਦੀਆਂ, ਇੱਥੇ ਇੱਥੇ ਵੀ ਨਸਾਂ ਆ ਗਈਆਂ ਇਹ ਦੋਨੇ ਸਾਈਡਾਂ ਤੇ। ਇਹ ਇੱਥੋਂ ਦਿਖਾ ਦੀ, ਇਹਦਾ ਸੂਆ ਮਣੀ?
ਜਿੰਨੀ ਉੱਪਰੋਂ ਆ ਉਨੀ ਥੱਲੇੋਂ ਆ।
ਸੂਆ?
ਦੂਜਾ ਸੂਆ ਜੀ।
ਓਡੀ ਕਹਿ ਸਕਦੇ ਆ ਆਪ ਜਿੱਡਾ ਆਰਡਰ ਲੱਗਿਆ ਨਾ।
ਜੀ। ਜੀ ਦਾ ਜਿੱਡਾ ਆਰਡਰ।
ਚਬਾਈ ਐਨ ਪੋਲੀ।
ਪੋਲੀ ਪੋਲੀ।
ਕਿੰਨੇ ਦਿਨ ਦਾ ਸੂਆ ਇਹਦਾ?
ਭਾਈ ਛੇਵਾਂ ਸੱਤਵਾਂ ਦਿਨ ਆ ਸੂਈ ਨੂੰ।
ਕਿੰਨਾ ਦੁੱਧ ਹੋਊਗਾ ਹੁਣ ਜਮੀ?
ਦੁੱਧ ਹੈਗਾ 16 17 ਕਿਲੋ ਹੁਣ ਤਿਆਰ।
16 17?
ਜੀ।
ਕਿੰਨਾ ਦੁੱਧ ਪਾਊਗੀ ਇਹ?
20 ਤੋਂ ਪਲੱਸ ਚੱਲੂਗੀ ਬਾਈ ਜੀ।
ਬਾਕੀ ਇਹਨੂੰ ਚੱਲਣਾ ਵੀ ਚਾਹੀਦਾ ਨਾ।
ਹਾਂਜੀ ਹਾਂਜੀ, ਹੋਰ ਪੂਰਾ ਜੀ।
4x4 system ਆ ਗਿਆ। ਹਾਂ, ਜਿਵੇਂ ਪਰਲੇ 7ਵੇਂ 8ਵੇਂ ਨੰਬਰ ਤੇ ਜਾਂਦੇ ਹੁੰਦੇ ਆ ਨਾ, ਉਧਰ ਤਾਂ ਇੱਧਰ ਨਾਲੋਂ ਵੀ ਕਹਿ ਲਈਏ ਚੜਾਈ ਆਈ ਜਾਂਦੀ ਹੈ ਜਿਵੇਂ ਜਿਵੇਂ ਪਹਾੜਾਂ ਨੂੰ ਚੜ੍ਹਦੇ ਆ ਨਾ, ਜਿਵੇਂ ਜਿਵੇਂ ਚੋਬਰਾ ਚੜ੍ਹਦੇ ਆ ਪਹਾੜਾਂ ਨੂੰ ਚੜਾਈ ਆਈ ਜਾਂਦੀ ਆ ਨਾ।
ਉਹ ਭਾਈ ਫਿਰ ਸਿਰਾ ਬੰਨਣਾ ਪੈਂਦਾ।
ਘੁਮਾ ਇਹਨੂੰ, ਘੁਮਾ ਕੇ ਰਾ ਹੋਰ ਫਿਰ ਹਾਂ ਕਰਾ ਦੇ ਤਸੱਲੀ ਹੈ ਇਹਨੂੰ। ਇਹ ਇੱਥੋਂ ਦਿਖਾ ਦੀ ਗੈਰੀ, ਗੈਪ ਬਹੁਤ ਸੋਹਣਾ ਰੱਖਦੀ ਹੈ ਨਾ।
ਕੱਲਾ ਕੱਲਾ ਥਾਣਾ। ਹਾਂ, ਥਾਣਾ ਦਾ ਭਾਜੀ।
ਹਾਂ, ਗੈਪ ਬਹੁਤ ਕਮਾਲ ਦਾ ਰੱਖਦੀ ਆ। ਕਿੰਨੇ ਦਿਨ ਦਾ ਸੂਆ ਦੱਸਿਆ ਮਣੀ ਲਿਆ ਬਾਈ?
ਆ ਛੇਵਾਂ ਸੱਤਵਾਂ ਦਿਨ ਹੈ ਜੀ।
ਕਿੰਨਾ ਦੱਸਿਆ ਹੁਣ? 16 ਕਿਲੋ।
16 ਕਿਲੋ ਹੋਣਾ, 20 22 ਕਿਲੋ ਦੁੱਧ ਆਰਾਮ ਨਾਲ ਚਵਾ ਜੂਗੀ।
ਹਾਂ, ਤੇ ਕੁਆਲਿਟੀ ਦੀ ਚੀਜ਼ ਆ ਗਈ ਹੈ ਨਾ, ਚਬਾਈ ਤਾਂ ਪੁੱਛਣ ਦੀ ਲੋੜ ਹੀ ਨਹੀਂ ਹੈ ਨਾ।
ਪੂਰੀ ਜੀ। ਲਓ ਹਿੱਕ ਦੇਖ ਬਾਈ, ਹਿੱਕ ਤਾਂ ਹੈ ਹੀ ਨਹੀਂ।
ਠੀਕ ਆ, ਅਸਲ ਮੁਰ੍ਹਾ 'ਚ ਬੱਚੇ ਦੇਣ ਵਾਲੀਆਂ ਚੀਜ਼ਾਂ ਨੇ।
ਪੂਰੇ ਪੂਰੇ ਜੀ।
ਜਿਹੜੇ ਭਰਾ ਨੇ ਬਰੀਡ ਤੇ ਕੰਮ ਕਰਨਾ, ਨਾਲ ਨਾਲ ਦੁੱਧ ਤੇ ਕੰਮ ਕਰਨਾ, ਉਹੀ ਗੱਲ ਆ ਵੀ ਜਿਹੜੇ ਸੱਜਣ ਨੇ ਮੈਂ ਕਹਿੰਦਾ ਦੁੱਧ ਤੇ ਕੰਮ ਕਰਨਾ, ਘੱਟ ਤੋਂ ਘੱਟ 15 ਕਿਲੋ ਵਾਲੀ ਮੱਝ ਬਚਾਉਂਦੀ ਆ ਸਟਾਰਟਿੰਗ ਆ ਨਾ।
ਭਾਜੀ ਆਪਣਾ 15 ਕਿਲੋ। ਹਾਂ, ਜੀ ਜੀ।
ਹਾਂ, ਇੱਥੋਂ ਮਾਰਦੀ ਗਰੀ ਕੈਮਰਾ, ਘੁਮਾ ਲਾ ਚੋਬਰਾ ਇੱਥੋਂ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਤੇ ਇੱਥੋਂ ਗੈਪ ਕਰਾ ਦੀ ਗਰੀ ਚੈੱਕ ਇੱਕ ਸਾਈਡ ਤੋਂ ਓਏ। ਆ ਬੰਦੇ ਘੁਮਾ ਕੇ ਇੱਥੋਂ ਘੁਮਾ ਲਾ। ਬੱਚਾ ਕੀ ਸੀ ਨਾਲ ਦੇ ਆ ਨਾਲ ਆ ਗਿਆ।
ਕੱਟਾ ਜੀ। ਆ ਜਮਾ ਤਾਜ਼ਾ ਸੂਆ, ਉਹ ਦੇ ਲੋ, ਨਰਮ ਬੱਚਾ ਪਿਆ
ਠੀਕ ਆ ਗਰੀ, ਬੱਚੇ ਤੇ ਵੀ ਮਾਰਨੀ, ਬਿਲਕੁਲ ਨਰਮ ਹੀ ਆ ਬੱਚਾ, ਤਾਜ਼ਾ ਹੀ ਆ, ਲੂਣੀ ਦੱਸੀ ਜਾਂਦੀ ਆ।
ਜੀ।
ਤੇ ਇੱਥੋਂ ਥਣਾਂ ਦਾ ਗੈਪ ਕਰਾ ਦੀ ਚੈੱਕ, 4x4 ਵਾਲਾ ਸਿਸਟਮ ਹੀ ਆ ਗਿਆ ਹਨਾ। ਨੰਬਰ ਆ ਗਿਆ ਇਹਦਾ 8। ਮੈਂ ਇਹਨੂੰ ਤਾਂ ਤਕਰੀਬਨ ਵੀ ਭਰਾ ਕਹਿ ਲਈਏ ਹਨਾ, ਸਾਰੀ ਵੀਡੀਓ ਚੋਂ ਛਾਂਟ ਲੈਣਗੇ ਵੀ ਕਿਹੜੀ ਆ ਗਈ।
ਹਾਂ, ਸਾਰੀ ਵੱਖਰੀ।
ਤੇ ਜਿਹੜੀ ਆਪਾਂ ਨੇ ਪਹੁੰਚ ਕਰੀ ਆ, ਪਹੁੰਚ ਕਰੀ ਆ ਪਹਿਲੇ ਤੇ ਦੂਜੇ ਨੰਬਰ ਦੀ, ਤੇ ਇਹਨਾਂ ਸਾਰੀਆਂ ਚੋਂ ਕਿਸੇ ਦੀ ਵੀ ਪਹੁੰਚ ਨਹੀਂ ਹੋਣੀ ਹਨਾ।
ਪਹਿਲੇ ਦੂਜਾ ਨੰਬਰ ਜੀ। ਬਾਈ ਬਾਕੀ ਮੌਕੇ ਦੇ ਸੌਦੇ ਤੇ ਦੇਖ ਲਈਦਾ ਹੁੰਦਾ, ਜੇ ਅਗਲਾ ਕਹੇ ਸੌਦਾ ਉਸ ਹਿਸਾਬ ਨਾਲ ਕਰ ਲਈਦਾ, ਪਹੁੰਚਦੇ ਸਿਰ ਤੇ ਜੀ।
ਠੀਕ ਆ, ਠੀਕ ਆ ਗੱਲ,
ਹਾਂਜੀ, ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ, ਪਰ ਇਸ ਵੇਲੇ ਜਿਹੜੀ ਆਪਣਾ ਵਿੱਚ ਸੌਦੇ ਤੇ ਪਹੁੰਚ ਹੋਊਗੀ ਉਹ ਦੋ ਝੋਟੀਆਂ ਦੀ ਹੋਊਗੀ।
ਠੀਕ ਆ ਗੱਲ। ਨੰਬਰ ਬੋਲ ਤੇਰਾ।
ਹਾਂ, 9478 47 47 40। ਤੇ ਆਪਣੇ 170 80 ਤੋਂ ਉੱਪਰ ਲਾ ਕੇ 3 ਲੱਖ ਤੱਕ ਝੋਟੀ ਆ ਬਾਈ ਜੀ।
ਪਿੰਡ, ਹਾਂਜੀ ਹਾਂਜੀ, 170 ਤੋਂ ਬਾਈ ਕਹਿੰਦਾ 3 ਲੱਖ ਤੱਕ ਦੀਆਂ ਝੋਟੀਆਂ ਨੇ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਦਵਾਬੇ ਦਾ ਪਿੰਡ ਆ ਗਿਆ ਸੱਜਣੋ। ਸਰਦਾਰ ਚਰਨ ਸਿੰਘ ਡੇਅਰੀ ਫਾਰਮ ਦੇ ਖੜੇ ਆ ਤੋਹਫੇ। ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।